ਆ ਮੈਂ ਛੰਨਾ ਭਰਿਆ ਦੁੱਧ ਦਾ ਵੀਰਾ, ਲੈ ਕੁੱਟ ਲੈ ਕੁੱਟ ਅੰਮਾ ਦੀ ਵੇ ਜਾਈਆ।
ਹੂੰ।
ਛੰਨਾ ਭਰਿਆ ਦੁੱਧ ਦਾ ਵੀਰਾ,
ਲੈ ਕੁੱਟ ਲੈ ਕੁੱਟ ਅੰਮਾ ਦੀ
ਵੇ ਜਾਇਆ।
ਮੈਨੂੰ ਲੈ ਚੱਲ ਲੈ ਚੱਲ ਤੇਰੇ ਨਾਲ, ਅੰਮਾ ਦੇ
ਵੇ ਜਾਇਆ। ਮੈਨੂੰ ਲੈ ਚੱਲ ਲੈ ਚੱਲ ਨਾਲ, ਅੰਮਾ ਦੇ ਵੇ ਜਾਇਆ।
ਅੱਗੇ ਨਦੀਆਂ ਚੱਲ ਰਹੀਆਂ ਭੈਣੇ, ਰੋ ਕਰ ਰੋ ਕਰ ਅੰਮਾ ਦੀਏ ਨੀ ਜਾਈਏ। ਅੱਗੇ ਨਦੀਆਂ ਚੱਲ ਰਹੀਆਂ
ਚੱਲਦੀਆਂ,
ਰੋ ਕਰ ਰੋ ਕਰ ਆਪਣੇ ਅੰਮਾ ਦੀਏ ਨੀ ਜਾਈਏ।
ਮੈਂ ਤਾਂ ਮੱਛੀ ਬਣ ਕੇ ਲੰਘ ਜਾਵਾਂ,
ਲੈ ਚੱਲ ਵੇ ਵੀਰਾ।
ਮੈਂ ਤਾਂ ਮੱਛੀ ਬਣ ਕੇ ਲੰਘ ਜਾਊਂਗੀ, ਲੈ ਚੱਲ ਵੇ ਵੀਰਿਆ।
ਛੰਨਾ ਭਰਿਆ ਦੁੱਧ ਦਾ ਵੀਰਾ, ਲੈ ਕੁੱਟ ਲੈ ਕੁੱਟ ਮਾਨਿਆ ਵੇ
ਜਾਇਆ।
ਮੈਨੂੰ ਲੈ ਚੱਲ ਲੈ ਚੱਲ ਤੇਰੇ ਨਾਲ,
ਨਾਲ ਅੰਮਾ ਦੇ ਵੇ ਜਾਇਆ।
ਅੱਗੇ ਨੇਰੀਆਂ ਚੱਲ ਰਹੀਆਂ, ਰੋ ਕਰ ਰੋ ਕਰ ਅੰਮਾ ਦੀਏ
ਨੀ ਜਾਈਏ। ਅੱਗੇ ਨੇਰੀਆਂ ਚੱਲ ਰਹੀਆਂ, ਰੋ ਕਰ ਰੋ ਕਰ ਆਪਣੇ ਅੰਮਾ ਦੀਏ ਨੀ ਜਾਈਏ।
ਮੈਂ ਤਾਂ ਮੱਖੀ ਬਣ ਕੇ ਲੰਘ ਜਾਵਾਂ, ਲੈ ਚੱਲ ਦੀਆ ਵੇ ਜਾਈਆ।
ਵੇ ਅੰਮਾ ਜਾਇਆ।
ਮੈਂ ਤਾਂ ਮੱਖੀ ਬਣ ਕੇ ਲੰਘ ਜਾਵਾਂ।